ਕਿਉਂਕਿ ਮੈਂ ਨਾ ਜਦੋਂ ਫਿਲਮ ਦੇਖਦਾ ਹੁੰਦਾ ਕਦੇ ਵੀ ਆਪਣੀ ਫਿਲਮ, ਅਸੀਂ ਆਲਵੇਜ਼ ਗੱਲ ਕਰਦੇ, ਡਰ ਕੇ ਦੇਖਦਾ। ਮੈਂ ਬਹੁਤ ਸਾਰੇ ਬੰਦਿਆਂ ਨੂੰ ਬੁਲਾਏ ਵੀ ਨਹੀਂ। ਮੈਨੂੰ ਐਂ ਵੀ ਇੱਕ ਵਾਰੀ ਮੈਂ ਦੇਖ ਲਾਂ ਪ੍ਰੋਪਰ, ਕਿਉਂਕਿ ਫਿਲਮ ਸਾਡਾ ਡਾਇਰੈਕਟਰ ਐਡਿਟ ਕਰਦੇ ਆ ਸਾਰਾ, ਉਦੋਂ ਬਾਅਦ ਸਾਨੂੰ ਪਤਾ ਲੱਗਦਾ। ਤੁਹਾਡੇ ਨਾਲ ਹੀ ਬਹਿ ਕੇ ਪੂਰੀ ਡਬਿੰਗ ਤੋਂ ਬਾਅਦ, ਇੱਕ ਤੋਂ ਬਾਅਦ, ਐਡੀਟਿੰਗ ਤੋਂ ਬਾਅਦ ਅੱਜ ਪਹਿਲੇ ਦਿਨ ਫਿਲਮ ਦੇਖੀ ਆ। ਮੈਨੂੰ ਵਧੀਆ ਲੱਗਿਆ ਦੇਖ ਕੇ, ਮਜ਼ਾ ਆਇਆ ਵੀ ਸਾਰੇ ਸਾਰੇ ਆਨੰਦ ਲੈ ਰਹੇ ਨੇ ਔਰ ਤਾੜੀਆਂ ਮਾਰ ਰਹੇ ਹੋ ਤੁਸੀਂ, ਇੰਜੋਏ ਵੀ ਕਰ ਰਹੇ ਹੋ, ਫਨ ਵੀ ਹੈ ਤੇ ਪੂਰਾ ਵਧੀਆ ਮੈਸੇਜ ਵੀ ਹੈ। ਤੁਹਾਡਾ ਸਾਰਿਆਂ ਦਾ ਬੜਾ ਬੜਾ ਧੰਨਵਾਦ। ਤੇ ਮੈਨੂੰ ਐ ਵੀ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਤੇ ਇਹਨੂੰ ਸਪਰੈਡ ਕਰੋ ਵੱਧ ਤੋਂ ਵੱਧ, ਸਾਰੇ ਜਾਣੇ ਦੇਖਣ, ਕਿਉਂਕਿ ਪੰਜਾਬ ਦਾ ਬਹੁਤ ਸੀਰੀਅਸ ਮੁੱਦਾ ਹੈ ਇਹ। ਪੰਜਾਬ ਦਾ ਬਹੁਤ ਜ਼ਿਆਦਾ, ਅਸੀਂ ਇੱਕ ਨੀਂਦ ਦੀ ਗੋਲੀ ਦਿੱਤੀ ਹੈ, ਪਰ ਇਹ ਰਸਗੁੱਲੇ 'ਚ ਲਪੇਟ ਕੇ ਦਿੱਤੀ ਹੈ ਅਸੀਂ ਵੀ ਚਲੋ ਹੱਸਦੇ ਹੱਸਦੇ ਇੱਕ ਮੈਸੇਜ ਵੀ ਪਹੁੰਚ ਜੇ। ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਵੀ ਚੌਕੀਦਾਰ ਵਾਲਾ ਕੰਮ ਆ ਸਾਡਾ ਤਾਂ, ਹੋਕਾ ਲਾਉਣਾ ਕੰਮ ਹੈ। ਜੇ ਸਾਰੇ ਪਿੰਡ 'ਚ ਦੋ ਘਰ ਵੀ ਜਾਗਦੇ ਰਹਿ ਗਏ, ਅਸੀਂ ਸਮਝਾਂਗੇ ਵੀ ਅਸੀਂ ਸਕਸੈਸ ਹੋ ਗਏ। ਸੋ ਆਪਾਂ ਅਵੇਅਰ ਹੋਈਏ, ਆਪਣੀ ਆਉਣ ਵਾਲੀ ਨਸਲ ਨੂੰ ਜੇ ਬਚਾਉਣਾ, ਅਵੇਅਰ ਹੋਈਏ, ਉਸ ਤਰੀਕੇ ਨਾਲ ਮੈਸੇਜ ਹੈ। ਤੇ ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ। ਸਾਰਿਆਂ ਨੂੰ ਜਾ ਕੇ ਸਾਰਿਆਂ ਨੂੰ ਜ਼ਰੂਰ ਕਹੋ, ਜਿਹਨਾਂ ਨੇ ਦੇਖ ਲਈ ਉਹਨਾਂ ਦਾ ਧੰਨਵਾਦ। ਤੇ ਆਪਣੇ ਆਪਣੇ ਪੇਜ ਤੇ ਜੇ ਤੁਹਾਨੂੰ ਵਧੀਆ ਲੱਗੀ, ਜਿਸ ਹਿਸਾਬ ਨਾਲ ਲੱਗੀ, ਇੱਕ ਵਾਰੀ ਜ਼ਰੂਰ ਸ਼ੇਅਰ ਕਰੋ ਪਲੀਜ਼। Thank you so much. ਚੜ੍ਹਦੀ ਕਲਾ।